ਇਸੇ ਹੀ ਫਰੀਦਕੋਟ ਸਿਟੀ ਵਿੱਚ ਇੱਕ ਮੁਕੱਦਮਾ ਨੰਬਰ 256 ਦਰਜ ਕੀਤਾ ਗਿਆ, ਜਿਸ ਵਿੱਚ ਅਸੀਂ ਚਾਰ ਮੋਟਰਸਾਈਕਲ ਤੇ ਇੱਕ ਐਕਟਿਵਾ ਸਕੂਟਰ ਬਰਾਮਦ ਕੀਤਾ। ਇਸ ਦੇ ਵਿੱਚ ਜਿਹੜਾ ਚੋਰ ਹੈ ਗੁਰਜੰਟ ਸਿੰਘ, ਜਿਹੜਾ ਉਹ ਮੋਗੇ ਦਾ ਰਹਿਣ ਵਾਲਾ ਹੈ, ਤੇ ਇਸ ਦੇ ਵਿੱਚ ਇਸ ਦੋਸ਼ੀ ਦੇ ਪਹਿਲਾਂ ਵੀ ਜਿਹੜੇ 8 ਮੁਕੱਦਮੇ ਚੋਰੀ ਦੇ ਦਰਜ ਨੇ। ਇਹ ਚੋਰੀਆਂ ਕਰਨ ਦਾ ਆਦੀ ਸੀ ਤੇ ਜਿਹੜਾ ਇਹ ਸਾਡੇ ਮੈਡੀਕਲ ਕਾਲਜ ਤੋਂ ਬਾਹਰੋਂ ਕਈ ਵਾਰ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ ਤੇ ਜਿਹੜਾ ਸਾਨੂੰ ਇਤਲਾਹ ਮਿਲੀ ਤੇ ਉਸ ਟਾਈਮ ਅਸੀਂ ਇਸ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਤੇ ਇਸ ਨੂੰ ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ ਤੇ ਇਸ ਤੋਂ ਹੋਰ ਪੁੱਛਗਿੱਛ ਕੀਤੀ ਜਾਏਗੀ, ਇਹਨੇ ਹੋਰ ਕਿੰਨੇ ਮੋਟਰਸਾਈਕਲ ਚੋਰੀ ਕੀਤੇ ਨੇ ਤੇ ਅੱਗੇ ਇਹ ਕਿੱਥੇ ਇਹ ਮੋਟਰਸਾਈਕਲ ਨੂੰ ਵੇਚਦਾ ਸੀ ਜਾਂ ਉਸ ਨੂੰ ਕਿੱਥੇ ਸਪਲਾਈ ਕਰਦਾ ਸੀ ਤੇ ਜਿਹੜੀ ਹੋਰ ਵੀ ਜਿਹੜੇ ਅੱਗੇ ਦੋਸ਼ੀ ਆਉਣਗੇ ਤੇ ਉਹਨਾਂ ਨੂੰ ਵੀ ਜਲਦੀ ਜਲਦੀ ਹਿਰਾਸਤ ਵਿੱਚ ਲਿਆ ਜਾਵੇਗਾ।